ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਉੱਨੀ ਦਸੰਬਰ ਹੈ ਔਰ ਅੱਜ ਸਾਰੇ ਉਮੀਦਵਾਰਾਂ ਦਾ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਸ਼ਾਮ ਤੱਕ ਸਾਰੇ ਜਿਹੜੇ ਉਮੀਦਵਾਰਾਂ ਦੀ ਚੋਣ ਪ੍ਰਚਾਰ ਬੰਦ ਹੋ ਜਾਏਗੀ। ਤਾਂ ਇਸ ਟਾਈਮ ਅਸੀਂ ਲੁਧਿਆਣਾ ਦੇ ਵਾਰਡ ਨੰਬਰ ਤੇਤੀ ਦੇ ਵਿੱਚ ਮੌਜੂਦ ਹੈ, ਜਿਹਦੇ ਵਿੱਚ ਆਜ਼ਾਦ ਉਮੀਦਵਾਰ ਔਰ ਮਾਤਾ ਲਖਵਿੰਦਰ ਕੌਰ ਦੇ ਖੰਭ ਜਿਹੜੇ ਕਾਫੀ ਦਿਨਾਂ ਤੋਂ ਸੇਵਾ ਕਰ ਰਹੇ ਸੀ ਔਰ ਕਾਫੀ ਇਲਾਕੇ ਦੇ ਵਿੱਚ ਮਸ਼ਹੂਰ ਹੈ। ਤਾਂ ਕਿਤੇ ਕਿਤੇ ਆ ਕੇ ਅੱਜ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਲਗਾਤਾਰ ਜਿਹੜਾ ਵਾਰਡ ਨੰਬਰ ਤੇਤੀ ਲੋਕ ਕਾਫੀ ਪਰੇਸ਼ਾਨ ਸੀ ਆਪਕੇ ਸਾਬਕਾ ਕੌਂਸਲਰ ਤੋਂ, ਤੇ ਇਸ ਵਾਰ ਕਾਫੀ ਹੁੰਗਾਰਾ ਮਿਲ ਰਿਹਾ ਹੈ। ਵਾਰਡ ਨੰਬਰ ਤੇਤੀ ਲੋਕ ਇਸ ਵਾਰ ਮਾਤਾ ਲਖਵਿੰਦਰ ਕੌਰ ਖੰਭ ਨੂੰ ਆਪਣਾ ਨਵਾਂ ਕੌਂਸਲਰ ਬਣਾਉਣ ਲਈ ਤਿਆਰ ਬਰ ਤਿਆਰ ਬੈਠੇ ਤੇ ਅੱਜ ਬ- ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ। ਅ, ਖੰਭ ਸਾਹਿਬ, ਵਾਰਡ ਨੰਬਰ ਤੇਤੀ ਦੇ ਲੋਕ ਮੈਂ ਕਿਹਾ ਸੜਕਾਂ ਤੇ ਆ ਗਿਆ ਵੀ ਕਹਿੰਦੇ ਖੰਭ ਪਰਿਵਾਰ ਨੂੰ ਆਪਾਂ ਜੇਤੂ ਬਣਾਉਣਾ। ਪਹਿਲਾਂ ਵੀ ਖਬਰ ਕੀਤੀ ਸੀ, ਲੋਕੀ ਕਹਿੰਦੇ ਵੀ ਸਾਨੂੰ ਸਹੀ ਉਮੀਦਵਾਰ ਚਾਹੀਦਾ, ਲਖਵਿੰਦਰ ਕੌਰ ਮਾਤਾ ਦੇ ਬੇਟੇ ਦੋਨੇ ਬੜੇ ਕੰਮ ਕਰਦੇ ਆ ਤੇ ਇਸ ਵਾਰ ਇਲਾਕੇ ਦਾ ਕੌਂਸਲਰ ਵੀ ਆਪਾਂ ਖੰਭ ਪਰਿਵਾਰ ਨੂੰ ਬਣਾਉਣਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਮੇਰਾ ਪਰਿਵਾਰ ਆ। ਲੋਕਾਂ ਨੇ ਤਾਂ ਪੋਸਟਰਾਂ 'ਚ ਲਿਖਿਆ, ਮੈਂ ਇਹਨਾਂ ਨੂੰ ਪਰਿਵਾਰ ਮੰਨਦਾ ਵਾਂ। ਪਰਿਵਾਰ ਇਸ ਕਰਕੇ ਮੰਨਦਾ ਕਿ ਬਾਕੀ ਸਾਰੇ ਬਾਹਰੋਂ ਆਉਂਦੇ ਆ ਜਿੰਨੇ, ਮੈਂ ਇਸ ਵਾਰਡ ਦੇ ਵਿੱਚ ਰਹਿਣਾ, ਇਸੇ ਇਸੇ ਮਹੱਲਿਆਂ ਦਾ ਨੁਮਾਇੰਦਾ ਵਾਂ, ਇੱਥੇ ਦਾ ਵੋਟਰ ਵੋਟਰ ਕਾਰਡ ਵੀ ਮੇਰਾ ਇੱਥੇ ਦਾ ਹੀ ਹੈ। ਹੋਰ ਮੈਂ ਇਹਨਾਂ ਤੋਂ ਬੜੀ ਆਸ ਕਰਦਾ ਵਾਂ। ਆਸ ਇਸ ਕਰਕੇ ਕਰਦਾ ਕਿਉਂਕਿ ਇਹਨਾਂ ਨੇ ਮੇਰੇ ਤੇ ਆਸਾਂ ਲਾਈਆਂ ਸੀ, ਤਾਂ ਮੈਂ ਤਿੰਨ ਸਾਲ ਇਹਨਾਂ ਲਈ ਜਿਹੜਾ ਕੰਮ ਕੀਤਾ, ਇਹ ਮੈਂ ਆਪਣੇ ਪਰਿਵਾਰ ਲਈ ਕੀਤਾ। ਤੇ ਅੱਜ ਪਰਿਵਾਰ ਜਦੋਂ ਪਰਿਵਾਰ ਲਈ ਕੰਮ ਕਰੀਏ, ਪਰਿਵਾਰ ਕਿਤੇ ਨਾ ਕਿਤੇ ਖੜਦੇ ਹੀ ਨੇ ਨਾ ਫਿਰ ਨਾਲ ਉਹਦੇ, ਭਾਵੇਂ ਮੈਂ ਬੱਚਾ ਹੋਵਾਂ, ਭਾਵੇਂ ਕਿਸੇ ਦਾ ਭਰਾ ਵਾਂ, ਕੋਈ ਮੇਰੀ ਭੈਣ ਆ ਜਾਂ ਬਜ਼ੁਰਗ ਆ, ਮੈਂ ਸਾਰਿਆਂ ਲਈ ਜਾਣੀ ਸਤਿਕਾਰਯੋਗ ਹੈ ਮੇਰੇ ਸਾਰੇ।
ਅੱਜ ਕਿਹਦਾ ਦੇਖਦੇ ਹੋ, ਅੱਜ ਲਾਸਟ ਦਿਨ ਹੈ ਪ੍ਰਚਾਰ ਦਾ ਸਾਰੇ ਕੈਂਡੀਡੇਟ ਦਾ, ਤਾਂ ਪੂਰਾ ਵਾਰਡ ਨੰਬਰ ਤੇਤੀ ਸੜਕਾਂ ਤੇ ਉਤਰ ਆਇਆ ਵੀ ਇਸ ਵਾਰ ਪਾਰਟੀ ਨਹੀਂ, ਸਿਰਫ ਇੱਕ ਫੇਸ ਨੂੰ ਲੈ ਕੇ ਖੰਭ ਪਰਿਵਾਰ ਨੂੰ ਅਸੀਂ ਜਿਤਾਣਾ। ਕਿੱਦਾਂ ਦੇਖਦੇ ਹੋ ਸਰ?
ਦੇਖੋ, ਇਹਦੇ ਵਿੱਚ ਪਾਰਟੀਬਾਜ਼ੀ ਵਾਲੀ ਕੋਈ ਗੱਲ ਨਹੀਂ ਹੁੰਦੀ। ਜਿਹੜਾ ਬੰਦਾ ਕੰਮ ਕਰਦਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਲੋਕਾਂ ਨੂੰ ਦਿਖਦਾ ਹੁੰਦਾ। ਲੋਕੀ ਉਹਦੇ ਉੱਤੇ ਪਹਿਲੇ ਟਾਰਗੇਟ ਲਾਏ ਬੈਠੇ ਹੁੰਦੇ ਆ ਕਿ ਉਹ ਇਹ ਬੰਦਾ ਕੰਮ ਕਰਦਾ ਤੇ ਸਾਡੇ ਭਵਿੱਖ ਲਈ ਇਹੀ ਬੰਦਾ ਵਧੀਆ ਰਹੂਗਾ, ਕਿਉਂਕਿ ਜਿਹੜੇ ਪੁਰਾਣੇ ਰਹਿ ਚੁੱਕੇ ਉਹਨਾਂ ਤੇ ਕੱਖ ਕੀਤਾ ਹੀ ਨਹੀਂ। ਹੁਣ ਵਿਕੀਆਂ ਹੋਈਆਂ ਖਰੀਦ ਕੇ ਟਿਕਟਾਂ ਦੂਜੀ ਪਾਰਟੀਆਂ ਦੇ, ਤੇ ਉਹ ਆਪਣੇ ਆਪ ਨੂੰ ਸਪੀਕਰਾਂ ਤੇ ਅਨਾਉਂਸਮੈਂਟਾਂ ਕਰਦੇ ਫਿਰਦੇ ਨੇ। ਮੈਂ ਤੇ ਇਹਦੇ ਵਿੱਚ ਉਹਨਾਂ ਨੂੰ ਕੁਝ ਕਹੂੰਗਾ ਨਹੀਂ। ਚਲੋ, ਉਹਨਾਂ ਦੀ ਆਪਣੀ ਸੋਚ ਤੇ ਮੇਰੀ ਆਪਣੀ ਸੋਚ ਆ।
अ, कैसा देख रहे हो भाई, कैसा हजूम है पूरा सड़कों पर वार्ड नंबर तैंतीस है, लग रहा है भाई ये परिवार इस वार्ड की नुहार बदल सकते हैं?
हाँ जी, हम तो बदलेंगे यार, हम सब मिलकर बदलेंगे। हमारे उप- अंदर में इतना हौसला, इतनी मतलब हिम्मत है कि हम अपने वार्ड को बदल सकते हैं।
अ, लगता है भी ਸਾਰੇ ਵਾਰਡ ਨੰਬਰ ਤੇਤੀ ਦੇ ਲੋਕ ਹੁਣ ਅ, ਹਰਜਿੰਦਰ ਸਿੰਘ ਖੰਭ ਨੂੰ ਜੇਤੂ ਬਣਾਉਣ ਨੂੰ ਤਿਆਰ ਹੈ?
ਹਾਂਜੀ, ਤਿਆਰ ਆ। ਅਸੀਂ ਤਾਂ ਇਸ ਕਰਕੇ ਬਣਾਉਣਾ ਆ, ਜਿੱਦਾਂ ਪਹਿਲੀ ਦੀ ਸਰਕਾਰ ਆਈ ਸੀ ਤਾਂ ਉਹਨਾਂ ਨੇ ਕੁਝ ਨਹੀਂ ਕੀਤਾ। ਹੁਣ ਅਸੀਂ ਨਵੀਂ ਸਰਕਾਰ ਬਣਾਉਣੀ ਆ ਆਪਣੀ, ਜੋ ਵੀ ਸਾਡੇ ਵਾਰਡ ਦੇ ਵਿੱਚ ਵਧੀਆ ਕੰਮ ਕਰਨ, ਸਾਨੂੰ ਉਹ ਚਾਹੀਦੇ ਆ।
ਤੁਹਾਡੇ ਦੁੱਖ ਦੁੱਖ ਸਭ ਸਮਝਦੇ ਆ?
ਹਾਂਜੀ, ਸਾਰੇ ਸਮਝਦੇ।
ਅ, ਕਹਿੰਦੇ ਸਾਰੇ ਦੁੱਖ ਨੂੰ ਸਮਝਦੇ ਆ ਔਰ ਹਮੇਸ਼ਾ ਹੀ ਜਿਹੜੇ ਦੂਜੇ ਰਾਜਾਂ ਤੋਂ ਆਏ ਆਪਣਾ ਪਰਿਵਾਰ ਸਮਝਦੇ ਆ। ਦੂਜੀਆਂ ਪਾਰਟੀਆਂ ਹਮੇਸ਼ਾ ਨਾਲ ਵਿਤਕਰਾ ਕਰਦੀ ਆ। ਲੱਗ ਰਿਹਾ ਵੀ ਇਸ ਵਾਰ ਵਾਰਡ ਨੰਬਰ ਤੇਤੀ ਲੋਕ ਇੱਕ ਮਨ ਬਣਾ ਚੁੱਕੇ ਵੀ ਤੁਹਾਡੇ ਪਰਿਵਾਰ ਨੂੰ ਇੱਕ ਜਿੱਤ ਦਾ ਦੇ ਦੇਣਾ।
ਦੇਖੋ ਜੀ, ਪਬਲਿਕ ਨੇ ਇੱਕ ਹਿਊਮ ਨਾਲ ਦੱਸਤਾ ਕਿ ਮਨ ਇੱਕੋ ਹੀ ਆ, ਸਿਲੰਡਰ ਸਿਲੰਡਰ ਦੇ ਵੋਟ ਪਾ ਕੇ ਖੰਭ ਪਰਿਵਾਰ ਨੂੰ ਕਾਮਯਾਬ ਕਰਨਾ, ਮਾਤਾ ਲਖਵਿੰਦਰ ਕੌਰ ਨੂੰ ਕਾਮਯਾਬ ਕਰਨਾ, ਕਿਉਂਕਿ ਇਹਨਾਂ ਦੇ ਕੰਮ ਬੋਲੇ ਆ, ਕੰਮ ਬੋਲਦੇ ਆ। ਅਸੀਂ ਲਾਰਿਆਂ 'ਚ ਨਹੀਂ, ਕੰਮ ਕਰਨ 'ਚ ਵਿਸ਼ਵਾਸ ਰੱਖਦੇ ਆ। ਮੈਂ ਤੁਹਾਡੇ ਕੈਮਰੇ ਮੁਤਾਬਕ ਕਹਿਣਾ ਚਾਹਾਂਗਾ ਕਿ ਖੰਭ ਸਾਹਿਬ ਦਾ ਸਾਥ ਦਿਓ, ਸਿਲੰਡਰ ਤੇ ਮੋਹਰਾਂ ਲਾ ਕੇ ਸਿਲੰਡਰ ਨੂੰ ਕਾਮਯਾਬ ਕਰੋ ਕਿ ਮੁਹੱਲੇ ਦਾ ਕੁਝ ਸੁਧਾਰ ਹੋ ਸਕੇ, ਕਿਉਂਕਿ ਬਹੁਤ ਗੰਦਗੀ ਦੇਖ ਲਈ ਅਸੀਂ। ਕਹਿੰਦੇ ਮੁਹੱਲੇ ਦੀ ਗੰਦਗੀ, ਅਸੀਂ ਵਾਰਡਾਂ ਦੇ ਜਿਹੜੇ ਕੌਂਸਲਰ ਰਹਿ ਚੁੱਕੇ ਆ ਉਹਨਾਂ ਦੀ ਵੀ ਗੰਦਗੀ ਦੇਖ ਲਈ ਕਿ ਉਹ ਕਿੱਦਾਂ ਕਿੱਦਾਂ ਆਪਣਾ ਰੰਗ ਬਦਲਦੇ ਨੇ। ਅਸੀਂ ਕਹਿਣ ਨੂੰ ਕੁਛ ਕਰਦੇ ਆ ਪਰ ਬਾਅਦ 'ਚ ਚਿਹਰਾ ਕੁਛ ਹੋਰ ਆ ਜਾਂਦਾ ਆਪਣੇ ਸਾਹਮਣੇ। ਓਏ ਸਾਡਾ ਪ੍ਰਵਾਸੀ ਭਾਈਚਾਰਾ, ਅਸੀਂ ਤਾਂ ਨਾਲ ਚੱਲਣ ਵਾਲੇ ਆ। ਅਸੀਂ ਤਾਂ ਘਰ 'ਚ ਬੈਠਾ ਫਿਰ ਵੀ ਕਹਿੰਦੇ ਅਸੀਂ ਸਿਲੰਡਰ ਵੋਟਾਂ ਪਾਓ, ਸਿਲੰਡਰ ਨੂੰ ਵੋਟਾਂ ਪਾਓ ਤੇ ਮਾਤਾ ਲਖਵਿੰਦਰ ਕੌਰ ਨੂੰ ਜਿਤਾਓ।
ਅ, ਸੋ ਇਹ ਤਮਾਮ ਉਹ ਵਾਰਡ ਨੰਬਰ ਤੇਤੀ ਦੇ ਜਿਹੜੇ ਵਸਨੀਕ ਆ ਜਿਹੜੇ ਹੁਣ ਸੜਕਾਂ ਤੇ ਉਤਰ ਆਇਆ ਇੱਕ ਰੋਡ ਭਾਰੀ ਰੋਡ ਸ਼ੋਅ ਦੇ ਵਿੱਚ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਨੰਬਰ ਤੇਤੀ ਨੂੰ ਇੱਕੀ ਦਸੰਬਰ ਨੂੰ ਭਾਰੀ ਬਹੁਮਤ ਨਾਲ ਜਿਤਾਓਗੇ ਔਰ ਵਾਰਡ ਨੰਬਰ ਤੇਤੀ ਨੂੰ ਹਾਰ ਬਦਲੂਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।